ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ ਸਾਰਿਆਂ ਨੂੰ। ਮੈਂ ਆਪ ਜੀ ਦਾ ਡਾਕਟਰ ਗੁਰਤੇਜ ਸਿੰਘ ਅੱਜ ਫਿਰ ਇੱਕ ਨਵੇਂ ਕੰਟੈਂਟ ਦੇ ਨਾਲ ਹਾਜ਼ਰ ਹਾਂ। ਜੋ ਅੱਜ ਦਾ ਸਾਡਾ ਟੌਪਿਕ ਰਹੇਗਾ, ਉਹ ਬਲੱਡ ਸ਼ੂਗਰ ਦੇ ਨਾਲ ਰਿਲੇਟਡ ਰਹੇਗਾ ਕਿ ਸ਼ੂਗਰ ਦਿਨ ਬ ਦਿਨ, ਆਪ ਸਾਰੇ ਜਾਣਦੇ ਹੋ ਕਿ ਬੜੇ ਹੀ ਵੱਡੇ ਪੈਮਾਨੇ ਤੇ ਵਧਦੀ ਜਾ ਰਹੀ ਹੈ। ਅੱਜ ਕੱਲ੍ਹ ਤਕਰੀਬਨ 10 ਚੋਂ 8% ਨੂੰ ਇਹ ਦਿੱਕਤ ਆਂਦੀ ਹੈ। ਤੋ ਅੱਜ ਅਸੀਂ ਕੁਝ ਐਸੀ ਜਾਣਕਾਰੀ, ਕੁਝ ਐਸੇ ਉਪਾਅ ਲੈ ਕੇ ਆਏ ਹਾਂ ਕਿ ਜਿਹਦੇ ਨਾਲ ਤੁਸੀਂ ਆਪਣੀ ਬਲੱਡ ਸ਼ੂਗਰ ਨੂੰ ਕੁਦਰਤੀ ਤਰੀਕੇ ਦੇ ਨਾਲ ਦਿਨਾਂ ਦੇ ਵਿੱਚ ਠੀਕ ਕਰ ਸਕਦੇ ਹੋ। ਬੇਸਿਕਲੀ ਬਲੱਡ ਸ਼ੂਗਰ ਜੋ ਹੈ, ਉਸ ਨੂੰ ਮੈਂ ਚਾਰ ਹਿੱਸਿਆਂ ਦੇ ਵਿੱਚ ਵੰਡਿਆ ਹੋਇਆ ਹੈ। ਤੋ ਪਹਿਲਾ ਭਾਗ ਜੋ ਮੇਰਾ ਰਹਿੰਦਾ ਹੈ ਕਿ ਖਾਣ ਪੀਣ ਤੇ ਆਪਣਾ ਧਿਆਨ ਦੇਣਾ। ਦੇਖੋ, ਬਲੱਡ ਸ਼ੂਗਰ ਦੇ ਵਿੱਚ ਇਹ ਚਾਹੇ ਵੱਧਦੀ ਹੈ, ਘਟਦੀ ਹੈ, ਸਾਡੇ ਖਾਣ ਪੀਣ ਦਾ ਬੜਾ ਕੰਟਰੋਲ ਰਹਿੰਦਾ ਹੈ, ਕਿਉਂਕਿ ਖਾਣ ਪੀਣ ਕਰਕੇ ਹੀ ਸਾਡੀ ਬਾਡੀ ਦੇ ਵਿੱਚ ਗਲੂਕੋਜ਼ ਦਾ ਲੈਵਲ ਵਧਣਾ ਜਾਂ ਘਟਣਾ, ਇਹ ਸਾਡੀ ਬਾਡੀ ਨਿਰਧਾਰਿਤ ਕਰ।